ਮੇਰਾ ਨਾਮ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਪ੍ਰਧਾਨ ਬਲਜਿੰਦਰ ਸਿੰਘ ਧੌਲਾ ਜੀ।
ਬਲਜਿੰਦਰ ਸਿੰਘ, ਜਿਹੜਾ ਅੱਜ ਕਿਵੇਂ ਪੁਲਿਸ ਨੇ ਘੇਰਾ ਪਾਇਆ, ਤੁਸੀਂ ਕਿਵੇਂ ਪੁਲਿਸ ਨੂੰ ਘੇਰਾ, ਕਿਵੇਂ ਅੱਜ ਰੋਕਿਆ ਪੁਲਿਸ ਨੂੰ?
ਅੱਜ ਪੁਲਿਸ ਨੇ ਘੇਰਾ ਇਸ ਕਰਕੇ ਪਾਇਆ ਕਿਉਂਕਿ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ 5 ਮਾਰਚ ਨੂੰ ਪੱਕੇ ਮੋਰਚੇ ਲੱਗਣੇ ਸੀ ਚੰਡੀਗੜ੍ਹ ਦੇ ਵਿੱਚ, ਲੱਗਣਗੇ ਵੀ, ਪਰ ਪੁਲਿਸ ਨੂੰ, ਇੱਥੋਂ ਦੀ ਸਰਕਾਰ ਨੂੰ ਇਸ ਗੱਲ ਦਾ ਭੁਲੇਖਾ ਸੀ ਵੀ ਇਹਨਾਂ ਦੇ ਜਿਹੜੇ ਆਗੂਆਂ ਨੂੰ ਇਹਨਾਂ ਦੇ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਈਏ ਜਾਂ ਉਹਨਾਂ ਦੀ ਫੜੋ ਫੜੀ ਕਰ ਲਈਏ ਤਾਂ ਇਹ ਲੋਕ ਡਰ ਜਾਣਗੇ, ਤਾਂ ਇਹ ਘਰੋਂ ਤੋਂ ਬਾਹਰ ਨਹੀਂ ਨਿਕਲਣਗੇ। ਪਰ ਇਹਨਾਂ ਨੂੰ ਇਸ ਭੁਲੇਖਾ ਜਾਣ ਦੀ ਫਤਿਹਗੜ੍ਹ ਛੰਨਾ ਦੇ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂਆਂ ਨੇ ਕੱਢ ਦਿੱਤਾ, ਕਿਉਂਕਿ ਆਈ ਪੁਲਿਸ ਆ ਜਿਹੜੀ ਗ੍ਰਿਫਤਾਰ ਕਰਨ ਆਈ ਸੀ, ਉਹ ਪੁਲਿਸ ਦਾ ਹੀ ਘਿਰਾਓ ਕੀਤਾ ਗਿਆ ਫਤਿਹਗੜ੍ਹ ਛੰਨਾ ਦੇ ਵਿੱਚ। ਤੇ ਜਦੋਂ 4:30 ਵਜੇ ਇਹਨਾਂ ਨੇ ਹੂਟਰ ਮਾਰ ਕੇ ਲੋਕਾਂ ਦੇ ਘਰਾਂ 'ਚ ਵੜੇ, ਪਰ ਲੋਕਾਂ ਨੇ ਜਦੋਂ ਇਹਨਾਂ ਵੱਡੀ ਪੱਧਰ ਤੇ ਤਾਦਾਦ ਦੇ ਵਿੱਚ ਪਹਿਲਾਂ ਇਕੱਲੀ ਫਤਿਹਗੜ੍ਹ ਛੰਨਾ ਨੇ ਘਿਰਾਓ ਕੀਤਾ, ਸਮੇਤ ਸਾਡੀਆਂ ਮਾਵਾਂ ਭੈਣਾਂ ਨੇ ਤੇ ਮਜ਼ਦੂਰਾਂ ਨੇ, ਫਿਰ ਨਾਲ ਦੇ ਗੁਆਂਢੀ ਪਿੰਡ ਜਾਣ ਦੀ ਜਿਹੜੇ ਆਗੂ ਨੇ ਉਹ ਦਬਾ ਦਬ ਮੌਕੇ ਦੀ ਕਾਲ ਸੁਣ ਕੇ ਨਾਲ ਦੀ ਨਾਲ ਪਹੁੰਚ ਗਏ ਨੇ। ਇਹ ਸਰਕਾਰ ਨੂੰ ਭੁਲੇਖਾ ਗਾ ਜਿਹੜਾ ਵੀ ਅਸੀਂ ਸ਼ਾਇਦ ਉਹ ਜਿਹੜਾ ਸੰਯੁਕਤ ਮੋਰਚੇ ਦੀ ਕਾਲ ਹੈ ਵੀ ਉਹਨੂੰ ਫੇਲ ਕਰ ਦਿਆਂਗੇ, ਪਰ ਲੋਕ ਇੱਕ ਚੰਡੀਗੜ੍ਹ ਦੀ ਬਜਾਏ ਖਬਰ ਨਹੀਂ ਕਿੰਨੇ ਕੁ ਚੰਡੀਗੜ੍ਹ ਬਣਾ ਦੇਣਗੇ। ਤੇ ਕਈ ਸਾਡੇ ਆਗੂ ਦਰਸ਼ਨ ਭੈਣੀ ਮਹਾਰਾਜ ਵਰਗੇ ਜਾਣ ਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹ ਉਦੋਂ ਤੱਕ ਮੋਰਚਾ ਚੱਲਦਾ ਰਹੂ ਜਦ ਤੱਕ ਸਾਡੇ ਆਗੂ ਰਿਹਾ ਨਹੀਂ ਕੀਤੇ ਜਾਂਦੇ, ਤੇ ਚੰਡੀਗੜ੍ਹ ਹਰ ਹਾਲਤ ਜਾਵਾਂਗੇ।
ਬਲੌਰ ਸਿੰਘ ਛੰਨਾ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਪ੍ਰਧਾਨ ਬਰਨਾਲਾ ਜੀ।
ਬਲੌਰ ਸਿੰਘ ਜੀ, ਕਿੰਨੇ ਵਜੇ ਪੁਲਿਸ ਤੁਹਾਡੇ ਘਰੇ ਪਹੁੰਚੀ ਹੈ ਤੇ ਕੀ ਕੀ ਹਾਲਾਤ ਸੀ ਉਦੋਂ, ਕਿਵੇਂ ਤੁਸੀਂ ਸਾਰਿਆਂ ਨੂੰ ਇਕੱਠੇ ਕੀਤਾ?
ਪੁਲਿਸ 4 ਵਜੇ ਦੇ ਕਰੀਬ 12 ਦੇ ਵਿੱਚ ਆਈ ਹੈ ਜੀ, ਮੇਰੇ ਬਾਰ ਚ ਆਈ ਹੈ ਭਗਤ ਛੰਨਾ ਦੇ, ਤੇ ਹੋਰ ਵੀ ਸਾਰੇ ਪੰਜਾਬ 'ਚ ਹੀ ਜਾਣੀ ਦੀ 1:30 2 ਵਜੇ ਛਾਪੇ ਪਏ ਨੇ ਆਗੂਆਂ ਤੇ, ਸਾਰੀਆਂ ਜਥੇਬੰਦੀਆਂ ਦੇ ਆਗੂਆਂ ਤੇ, ਜਿਹੜੇ ਐਸਕੇਐਮ ਨਾਲ ਜੁੜੀਆਂ ਹੋਈਆਂ ਨੇ, ਜਿਹੜੀਆਂ ਸਰਕਾਰ ਦੇ ਖਿਲਾਫ ਮੋਰਚਾ ਲਾਉਣ ਜਾ ਰਹੀਆਂ ਸੀ। ਕੱਲ੍ਹ ਤੁਹਾਡੇ ਸਾਹਮਣੇ ਹੀ ਹੈ, ਮੁੱਖ ਮੰਤਰੀ ਮੀਟਿੰਗ ਤੋਂ ਉੱਠ ਕੇ ਭੱਜਿਆ, ਕਿਵੇਂ ਤਲਖੀ ਦੇ ਵਿੱਚ ਭੱਜਿਆ। ਇੱਕ ਪੰਜਾਬ ਦਾ ਮੁੱਖ ਮੰਤਰੀ ਹੋਵੇ ਤੇ ਇਹੋ ਜਿਹੀਆਂ ਗੱਲਾਂ ਕਰੇ, ਸੋਭਾ ਨਹੀਂ ਦਿੰਦੀਆਂ। ਸੋ ਜਿਹੜੀਆਂ ਮੰਗਾਂ ਪਹਿਲਾਂ ਵੀ 23 ਦੇ ਵਿੱਚ ਇਹਨਾਂ ਨੇ ਮੰਨੀਆਂ ਹੋਈਆਂ ਨੇ, ਜਾਂ ਜਿਹੜੀਆਂ ਹੁਣ ਵੀ ਮੰਗਾਂ ਨੇ ਕਰਜ਼ੇ ਸੰਬੰਧੀ, ਖੇਤੀ ਖਰੜ ਹੈ ਜਾਂ ਖੇਤੀ ਨੀਤੀ ਹੈ, ਜਾਂ ਮਜ਼ਦੂਰਾਂ ਕਿਸਾਨਾਂ ਦੇ ਜਿਹੜੀਆਂ ਜਾਇਜ਼ ਮੰਗਾਂ ਨੇ, ਰੁਜ਼ਗਾਰ ਦੀ ਮੰਗ ਹੈ ਜਾਂ ਕੋਈ ਹੋਰ ਵੀ ਜਿਹੜੀਆਂ ਮੰਗਾਂ ਨੇ, ਉਹਨਾਂ ਦੇ ਸੰਬੰਧੀ ਮੋਰਚਾ ਲੱਗਣਾ ਸੀ ਸਾਡਾ। ਅੱਜ ਵੱਡੀ ਪੱਧਰ ਤੇ ਟਰਾਲੀਆਂ ਸਾਡੀਆਂ ਤਿਆਰ ਨੇ, ਅਸੀਂ ਚੰਡੀਗੜ੍ਹ ਪਹੁੰਚਾਂਗੇ, ਚੰਡੀਗੜ੍ਹ ਹਰ ਹਾਲਤ ਮੋਰਚਾ ਲਾਵਾਂਗੇ। ਜਥੇਬੰਦੀਆਂ ਦੀ ਮੀਟਿੰਗ ਸ਼ੁਰੂ ਹੋਈ ਹੋਈ ਹੈ, ਹਰ ਹਾਲਤ ਅਸੀਂ ਉਹ ਪ੍ਰੋਗਰਾਮ ਨੂੰ ਲਾਗੂ ਕਰਾਂਗੇ। ਪਰ ਭਗਵੰਤ ਮਾਨ ਦੀ ਸਰਕਾਰ ਜਿਹੜੀ ਕਹਿੰਦੀ ਸੀ ਮੈਂ ਪੰਜਾਬ ਦਾ ਆਮ ਮੁੱਖ ਮੰਤਰੀ ਹਾਂ, ਮੈਂ ਆਮ ਆਦਮੀ ਦਾ ਲੋਕਾਂ ਦਾ ਮੁੱਖ ਮੰਤਰੀ ਹਾਂ, ਮੈਂ ਸੱਥਾਂ 'ਚੋਂ ਸਰਕਾਰ ਚਲਾਊਂਗਾ, ਮੈਂ ਸਰੈਸਰ ਮੂਹਰੇ ਪੈਂਦਾ ਰਿਹਾ ਇੰਜਣ ਦੇ, ਮੈਂ ਜੈਨ ਡੋਰੀਆਂ ਪਾਉਂਦਾ ਰਿਹਾ। ਸੋ ਭਰਾਵੋ, ਉਹਦੇ ਨਾਲ 200 ਗੱਡੀ ਦਾ ਕਾਫਲਾ ਫਿਰਦਾ ਹੈ ਜਿਹੜਾ ਕਹਿੰਦਾ ਸੀ ਆਮ ਆਦਮੀ ਹੈ। ਇਹ ਦੂਜੇ ਮੁੱਖ ਮੰਤਰੀਆਂ ਨੂੰ ਵੀ ਲੰਘ ਗਿਆ। ਇਹੋ ਜਿਹੇ ਪਹਿਲਾਂ ਵੀ ਮੁੱਖ ਮੰਤਰੀ ਆਏ ਨੇ ਪੰਜਾਬ ਦੇ, ਉਹਨਾਂ ਨੇ ਕਿਤੇ ਐ ਨਹੀਂ ਕੀਤਾ ਸੀ ਵੀ ਮੀਟਿੰਗ 'ਚ ਉੱਠ ਕੇ ਭੱਜ ਗਏ। ਹੁਣ ਇਹ ਕਿਰਦਾਰ ਨੰਗਾ ਹੋਇਆ ਆਮ ਆਦਮੀ ਪਾਰਟੀ ਦਾ, ਜਿਹੜੀ ਦਿੱਲੀ 'ਚੋਂ ਵੀ ਲੋਕਾਂ ਨੇ ਨਕਾਰੀ ਹੈ ਤੇ ਪੰਜਾਬ ਦੇ ਵਿੱਚ ਕੰਧ ਤੇ ਲਿਖਿਆ ਸਰਕਾਰ ਪੜ੍ਹ ਲੇ, ਜੇ ਲੋਕਾਂ ਨਾਲ ਜ਼ਬਰ ਕਰਨਗੇ ਜੇ ਲੋਕਾਂ ਤੇ ਲਾਠੀ ਚਾਰਜ ਕਰਨਗੇ ਤਾਂ ਆਉਣ ਵਾਲੇ ਦਿਨ ਜਿਹੜੇ ਉਹਨਾਂ ਦੀ ਪੁੱਠੀ ਗਿਣਤੀ ਸ਼ੁਰੂ ਹੋਈ ਹੋਈ ਹੈ ਆਮ ਆਦਮੀ ਪਾਰਟੀ ਦੀ ਤੇ ਪੰਜਾਬ ਦੇ ਮੁੱਖ ਮੰਤਰੀ ਦੀ।
ਤੇ ਜਿਹੜੇ ਪੁਲਿਸ ਟੀਮਾਂ ਘੇਰੀਆਂ, ਕਿੱਥੋਂ ਟੀਮਾਂ ਨੇ, ਕਿੰਨੀਆਂ ਟੀਮਾਂ ਘੇਰੀਆਂ ਹੋਈਆਂ?
ਇਹ ਮਤਲਬ ਧਨੌਲਾ ਥਾਣੇ ਦੇ ਆਪਣਾ ਜਿਹੜੇ SHO ਸਾਹਿਬ ਨੇ ਜਾਂ ਉਹਨਾਂ ਦੀ ਟੀਮ ਹੈ, ਉਹ ਪਿੰਡ ਨੇ ਜਦੋਂ ਪਤਾ ਲੱਗ ਗਿਆ, ਰੌਲਾ ਪੈ ਗਿਆ, ਉਹ ਇਸ ਕਰਕੇ ਸਾਰੇ ਤੜਕੇ ਵੱਡੀ ਪੱਧਰ ਤੇ ਤੜਕੀ ਸਾਰੇ ਲੋਕ ਆ ਗਏ, ਇਸ ਕਰਕੇ ਘਿਰਾਓ ਸ਼ੁਰੂ ਹੋ ਗਿਆ। ਜਾਂ ਦਰਸ਼ਨ ਸਿੰਘ ਭੈਣੀ ਮਹਾਰਾਜ ਸਾਡੇ ਸੀਨੀਅਰ ਮੀਤ ਪ੍ਰਧਾਨ ਨੇ, ਉਹ ਵੀ ਘਰੋਂ ਚੱਕੇ ਨੇ, ਜਾਂ ਸਾਡੇ ਜੱਜ ਸਿੰਘ ਗਹਿਲਾ ਨੇ ਜਿਹੜੇ ਬਲਾਕ ਮਹਿਲ ਕਲਾਂ ਦੇ, ਉਹ ਵੀ ਚੱਕੇ ਨੇ। ਸੋ ਐ ਲਗਾਤਾਰ ਹੋਰ ਵੀ ਪੰਜਾਬ ਦੇ ਵਿੱਚ ਛਾਪੇਮਾਰੀ ਹੋਈ ਹੈ। ਜਿੰਨਾ ਚੱਕਰ ਆਗੂਆਂ ਨੂੰ ਰਿਹਾ ਨਹੀਂ ਕਰਦੇ, ਓਨਾ ਚੱਕਰ ਇਹ ਜਿਹੜਾ ਸਾਡਾ ਮੋਰਚਾ ਜ਼ਿਲ੍ਹੇ ਦਾ ਬਣ ਗਿਆ ਫਤਿਹਗੜ੍ਹ ਛੰਨਾ ਦੇ ਵਿੱਚ, ਇਹ ਜਾਰੀ ਰਹੂਗਾ। ਜਿਵੇਂ ਜਿਵੇਂ ਸਾਡੇ ਸੂਬੇ ਦੀ ਸਾਨੂੰ ਦੱਸਣਗੇ ਕਿੱਧਰ ਨੂੰ ਜਾਣਾ, ਕੀ ਕਰਨਾ, ਉਹ ਅਗਲਾ ਪ੍ਰੋਗਰਾਮ ਹੋਊਗਾ। ਇਹ ਮੋਰਚਾ ਹੁਣ ਕੇਰਾਂ ਇੱਥੇ ਚੱਲੂਗਾ।
ਕ੍ਰਿਸ਼ਨ ਸਿੰਘ ਛੰਨਾ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਰਨਾਲੇ ਬਲਾਕ ਦਾ ਮੀਤ ਪ੍ਰਧਾਨ।
ਅੱਜ ਕਿਵੇਂ ਪੁਲਿਸ, ਕਿੰਨੇ ਵਜੇ ਪੁਲਿਸ ਆਈ ਤੇ ਕਿਵੇਂ ਘੇਰਾ ਗ੍ਰਿਫਤਾਰ ਕਰਨ ਆਈ ਸੀ ਤੇ ਕਿਵੇਂ ਉਹਨਾਂ ਨੂੰ ਘੇਰਿਆ ਗਿਆ ਜੀ?
ਇਹ ਜਿਹੜਾ ਐਸਕੇਐਮ ਵੱਲੋਂ ਚੰਡੀਗੜ੍ਹ 5 ਰੋਜ਼ਾ ਮੋਰਚਾ ਲਾਇਆ ਸੀ ਆਪਣਾ 8 ਦਿਨਾਂ ਦਾ, 5 ਤਰੀਕ ਤੋਂ ਲਗਾਤਾਰ ਮੋਰਚੇ ਨੇ ਚੱਲਣਾ ਸੀ। ਜਿਹੜਾ ਪੰਜਾਬ ਸਰਕਾਰ ਦੇ ਸੰਬੰਧਿਤ, ਕੇਂਦਰ ਸਰਕਾਰ ਦੇ ਸੰਬੰਧਿਤ ਮੰਗਾਂ ਸੀਆਂ, ਉਹ ਮੰਗਾਂ ਨੂੰ ਲੈ ਕੇ ਜਾਣੀ ਸਾਰੇ ਜਥੇਬੰਦੀਆਂ ਵੱਲੋਂ ਫੈਸਲਾ ਸੀ ਲਗਾਤਾਰ। ਕੱਲ੍ਹ ਜਾਣੀ ਮੁੱਖ ਮੰਤਰੀ ਨੇ ਮੀਟਿੰਗ ਸੱਦੀ ਸੀ, ਐਸਕੇਐਮ ਦੀ ਮੀਟਿੰਗ ਹੋਈ। ਮੀਟਿੰਗ ਦੇ ਵਿੱਚੋਂ ਮੁੱਖ ਮੰਤਰੀ ਨੇ ਉੱਡ ਜਾਣਾ, ਜਾਣੀ ਉਹ ਵੀ ਗੁੱਸੇ ਦੇ ਨਾਲ ਵੀ ਮੈਂ ਤੁਹਾਨੂੰ ਦੇਖੂੰਗਾ, ਜਾਣੀ ਸਾਨੂੰ ਤਲਕੀ ਕੱਲ੍ਹ ਹੀ ਝਲਕਦੀ ਤੀ ਜਿਹੜੀ ਮੁੱਖ ਮੰਤਰੀ ਦੀ ਵਾਰਡਿੰਗ ਤੀ। ਪਹਿਲਾਂ ਆਗੂਆਂ ਨੇ ਬੈਠਣ ਵੇਲੇ ਪੁੱਛਿਆ ਵੀ ਸਮਾਂ ਮੇਰੇ ਕੋਲੇ ਵਾਧੂ ਆ, ਚਲੋ ਜੀ ਚਲਾਓ ਗੱਲਬਾਤ। ਜਾਣੀ ਜਦੋਂ 14ਵੇਂ ਵਿਸ਼ੇ ਤੇ ਗੱਲਬਾਤ ਚੱਲੀ, ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੂੰ ਗੁੱਸਾ ਆਇਆ, ਜਾਣੀ ਉਹਨੇ ਕਹਿਤਾ ਵੀ ਯਾਰ ਤੁਸੀਂ ਕਰ ਲਓ ਕਿਵੇਂ ਕਰਨਾ ਹੈ, ਪੰਜ ਵਾਲਾ ਮੋਰਚਾ ਲਾਓਗੇ ਕਿ ਨਹੀਂ ਲਾਓਗੇ? ਜਾਣੀ ਸਾਰੇ ਆਗੂਆਂ ਦਾ ਫੈਸਲਾ ਸੀ ਵੀ ਪੰਜ ਵਾਲਾ ਮੋਰਚਾ ਤਾਂ ਲੱਗੂਗਾ ਜਿੰਨਾ ਚਿਰ ਮੰਗਾਂ ਹੀ ਨਹੀਂ ਪੂਰੀਆਂ ਹੁੰਦੀਆਂ। ਜਾਣੀ ਉਸ ਤੋਂ ਬਾਅਦ ਐ ਸੀ ਵੀ ਜੇ ਤੁਸੀਂ ਕਰਨਾ ਫਿਰ ਪੰਜ ਵਾਲਾ ਹੀ ਕਰ ਲਓ। ਜਾਣੀ ਮੁੱਖ ਮੰਤਰੀ ਜਦੋਂ ਮੀਟਿੰਗ 'ਚ ਉੱਠ ਕੇ ਵਗ ਗਿਆ, ਉਸ ਤੋਂ ਬਾਅਦ ਪਤਾ ਸੀ ਵੀ ਯਾਰ ਉਧਰੋਂ ਭਰਾ ਪੱਤਰਕਾਰ ਪੁੱਛਦੇ ਸੀ ਵੀ ਮੋਰਚੇ ਦਾ ਕੀ ਬਣੂਗਾ। ਜਾਣੀ ਉਹਦੀ ਸਾਡੇ ਸੂਬੇ ਆਗੂ ਦਾ ਬਿਆਨ ਸੀ ਵੀ ਯਾਰ ਮੋਰਚਾ ਤਾਂ ਲੱਗਣਾ, ਪਰ ਸਰਕਾਰ ਦਾ ਕੀ ਫੈਸਲਾ, ਜਿਹੜੇ ਹਿਸਾਬ ਨਾਲ ਮੁੱਖ ਮੰਤਰੀ ਉੱਡਿਆ, ਹੋ ਸਕਦਾ ਰਾਤ ਦੇ ਛਾਪੇਮਾਰੀ ਸ਼ੁਰੂ ਹੋ ਜੇ। ਉਸ ਗੱਲ 'ਚੋਂ ਲੈ ਕੇ ਛਾਪੇਮਾਰੀ ਸ਼ੁਰੂ ਹੋਈ ਹੈ। ਜਾਣੀ ਰਾਤ ਦੇ 1:45 ਵਜੇ ਦੀ ਛਾਪੇਮਾਰੀ ਲੁਧਿਆਣੇ ਹੋਈ, ਇਧਰ ਬਰਨਾਲੇ ਜ਼ਿਲ੍ਹੇ ਦੇ ਵਿੱਚ ਹੋਈ। ਜਾਣੀ 4 ਵਜੇ ਸਾਡੇ ਪਿੰਡ ਜਾਣੀ ਬਲਾਕ ਪ੍ਰਧਾਨ ਬਲੌਰ ਦੇ ਬਾਰ 'ਚ ਦੋ ਗੱਡੀਆਂ ਫੋਰਸ ਦੀਆਂ ਆ ਗਈਆਂ ਤੇ ਉਧਰ ਜ਼ਿਲ੍ਹੇ ਦੇ ਖਜ਼ਾਨਚੀ ਨੇ ਭਗਤ ਸਿੰਘ ਉਹਨਾਂ ਦੇ। ਜਾਣੀ ਉਸ ਤੋਂ ਬਾਅਦ ਸਾਡਾ ਰਾਬਤਾ ਹੋਇਆ। ਰਾਬਤਾ ਹੋ ਕੇ ਜਾਣੀ ਜਦੋਂ ਸਾਨੂੰ ਆਇਆ ਹੋਇਆ ਵੀ ਯਾਰ ਐਡੇ ਅਸੀਂ ਗੈਂਗਸਟਰ ਨਹੀਂ, ਨਾ ਅਸੀਂ ਕੋਈ ਨਸ਼ਾ ਤਸਕਰਾਂ, ਵੀ ਯਾਰ ਐ ਇੱਕ ਜਨਤਕ ਆਗੂਆਂ ਦੇ ਰਾਤ ਨੂੰ ਘਰਾਂ ਜਾ ਕੇ ਛਾਪੇਮਾਰੀ ਕਰਨੀ, ਉਸ ਗੱਲ 'ਚੋਂ ਪੂਰੇ ਪਿੰਡ ਨੇ ਫੈਸਲਾ ਕੀਤਾ। ਫੈਸਲਾ ਕਰਕੇ ਜਾਣੀ ਫੋਰਸ ਦਾ ਘਿਰਾਓ ਕੀਤਾ। ਅਸੀਂ ਆਪਦੇ ਭਰਾ ਮੰਨੇ ਨੇ ਚਾਹ ਪਾਣੀ ਵੀ ਪਿਆਇਆ ਉਹਨਾਂ ਨੂੰ, ਰੋਟੀ ਵੀ ਖਵਾਵਾਂਗੇ। ਜਾਣੀ ਓਨਾ ਚਿਰ ਘਿਰਾਓ ਰਹੂਗਾ ਜਿੰਨਾ ਚਿਰ ਜਿਹੜੇ ਆਗੂ ਫੜੇ ਆ ਬਰਨਾਲੇ ਜ਼ਿਲ੍ਹੇ ਦੇ, ਉਹ ਬਿਨਾਂ ਸ਼ਰਤ ਰਿਹਾ ਨਹੀਂ ਕੀਤੇ ਜਾ ਰਹੇ।